ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿੰਨੇ ਟਾਈਮ ਹੋ ਗਿਆ ਜਾਮ ਲੱਗੇ ਨੂੰ ਜੀ?
ਇਹ ਹੋ ਗਿਆ ਜੀ, 2 ਘੰਟੇ ਹੋ ਗਏ ਆ ਜੀ। ਨਹੀਂ, ਟ੍ਰੈਫਿਕ ਵਾਲੇ ਹੀ ਰਸਤਾ ਜੀ, ਐਸਾ ਰਸਤਾ ਸਹੀ ਨਹੀਂ ਹੈ। ਬਾਕੀ ਆ ਕਰਮਚਾਰੀ ਪੁਲਿਸ ਵਾਲੇ ਨਾ ਜਿਹੜੇ, ਇਹਨਾਂ ਨੂੰ ਥੋੜ੍ਹਾ ਜਿਹਾ ਕਹਿਣਾ ਚਾਹੀਦਾ ਵੀ ਆਪਣੀ ਜ਼ਿੰਮੇਵਾਰੀ ਡਿਊਟੀ ਸਮਝਾਉਣ। ਇਹ ਖਲੋਤੇ ਰਹਿੰਦੇ ਆ ਇੱਥੇ। ਹਾਂਜੀ, ਇਹਨਾਂ ਨੂੰ ਥੋੜ੍ਹਾ ਬਹੁਤਾ ਕਹਿਣਾ ਚਾਹੀਦਾ ਵੀ ਪ੍ਰਸ਼ਾਸਨ ਨੂੰ ਆਖਣਾ ਚਾਹੀਦਾ, ਥੋੜ੍ਹਾ ਬਹੁਤਾ ਧਿਆਨ ਰੱਖਣਾ ਚਾਹੀਦਾ ਵਾ ਤੇ ਜਾਮ ਹੋਏ ਖੁੱਲ੍ਹ ਵੀ ਸਕਦਾ ਵਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਤੇ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਹੈ ਜੀ ਵੀ ਸਵੇਰ ਦੇ ਜਾਮ 'ਚ ਲੱਗੇ ਵੇ, ਪਾਣੀ ਦੀ ਸੇਵਾ ਲੈ ਕੇ ਆਏ ਆ ਅਸੀਂ ਟੈਂਕਰ ਨੰਗਲ ਡੈਮ ਤੋਂ। ਸਵੇਰ ਦੇ ਜਾਮ 'ਚ ਖੜੇ ਵੇ, ਹਜੇ ਤੱਕ ਕੋਈ ਹੱਲ ਨਹੀਂ ਜੀ ਹੋਇਆ, ਗੁਰਦੁਆਰਾ ਸਾਹਿਬ ਤੱਕ ਪਹੁੰਚ ਨਹੀਂ ਹੋਈ ਹਜੇ ਤੱਕ ਸਾਡੀ।
ਕਿੱਦਾਂ ਦੀ ਵਿਵਸਥਾ ਲੱਗੀ ਤੁਹਾਨੂੰ ਇੱਥੇ?
ਵਿਵਸਥਾ ਬਹੁਤ ਮਾੜੀ ਲੱਗੀ ਜੀ। ਇਸ ਹਿਸਾਬ ਨਾਲ ਤਾਂ ਜੇ ਮੰਨ ਲਓ ਆਮ ਪਬਲਿਕ ਦਾ ਕੋਈ ਇੰਸੀਡੈਂਸ ਹੋ ਜਾਵੇ ਤਾਂ ਮੁਸ਼ਕਲ ਹੈ ਜੀ, ਉਹਰਾਂ ਹੀ ਬੰਦਾ ਪੂਰਾ ਹੋ ਜਾਊਗਾ ਜਿਸ ਹਿਸਾਬ ਦੇ ਹਾਲਾਤ ਹੈ ਜੀ।
ਮੰਨਣਾ ਇਹ ਹੈ ਵੀ ਹਰ ਸਾਲ ਸੰਗਤ ਵੱਧ ਰਹੀ ਹੈ, ਸੜਕਾਂ ਉਹੀ ਪੁਰਾਣੀਆਂ ਹੀ ਹੈ, ਲੇਕਿਨ ਮੈਨੂੰ ਇਸ ਵਾਰੀ ਅਫਸੋਸ ਹੈ ਵੀ ਪ੍ਰਸ਼ਾਸਨ ਕੋਈ ਕੰਮ ਨਹੀਂ ਕਰ ਰਿਹਾ। ਪ੍ਰਸ਼ਾਸਨ ਦੀ ਢਿੱਲ ਮਿਸ ਕਰਕੇ ਜਾਮ ਲੱਗ ਰਿਹਾ। ਜੇ ਪ੍ਰਸ਼ਾਸਨ ਮਤਲਬ ਧਿਆਨ ਰੱਖੇ ਜਾਂ ਸਾਰੇ ਪਾਸੇ ਮਤਲਬ ਗੱਡੀਆਂ ਦਾ ਇੱਕ ਤਰੀਕੇ ਨਾਲ ਸਾਈਡ ਤੇ ਲਵਾ ਕੇ ਗੱਡੀਆਂ ਕਢਾਵੇ ਤਾਂ ਹੋ ਸਕਦਾ ਜਾਮ ਦਾ ਹੱਲ, ਐਡੀ ਕੋਈ ਗੱਲ ਨਹੀਂ ਹੈ। ਇਹ ਪ੍ਰਸ਼ਾਸਨ ਦੀ ਨਲਾਇਕੀ, ਮੈਂ ਇਸ ਨੂੰ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਮੰਨਦਾ ਵੀ ਇਹ ਗਲਤ ਕੰਮ ਕਰ ਰਹੇ ਆ, ਪੁਲਿਸ ਵਾਲੇ ਕੋਈ ਕੰਮ ਨਹੀਂ ਕਰ ਰਹੇ, ਸਾਰੇ ਐਵੇਂ ਆਪਣੇ ਮਤਲਬ ਟਾਈਮ ਪਾਸ ਕਰ ਰਹੇ ਆ।
ਹਿਮਾਚਲ ਸਰਕਾਰ ਤੋਂ ਮੈਂ ਮੰਗ ਕਰਦਾ ਵੀ ਇਹ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੀਂ ਪਾਤਸ਼ਾਹੀ ਦੇ ਵਿਆਹ ਪੁਰਬ ਦੀ ਇੱਥੇ ਹਰ ਸਾਲ ਸੰਗਤ ਇੱਦਾਂ ਇਕੱਠੀ ਹੁੰਦੀ ਹੈ। ਵੀ ਮੇਰਾ ਮੰਨਣਾ ਵੀ ਇੱਥੇ ਆਪਾਂ ਨੂੰ ਹਿਮਾਚਲ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਇੱਕ ਧਾਰਮਿਕ ਸਥਾਨ ਹੈ, ਹਰ ਸਾਲ ਸੰਗਤ ਵੱਧ ਰਹੀ ਹੈ ਤੇ ਇੱਥੇ ਸੜਕ ਚੌੜੀ ਕੀਤੀ ਜਾਵੇ ਪਹਿਲਾਂ ਤਾਂ। ਇੱਕ ਤੁਹਾਡਾ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਦੇ ਕੇ ਮਤਲਬ ਵੀ ਜਿਹੜੀ ਹੈਗੀ ਜਾਮ ਸਥਿਤੀ ਹੈ ਨਹੀਂ ਲੱਗਣੀ ਚਾਹੀਦੀ।
ਗੁਰੂ ਸਾਹਿਬ ਦਾ ਲੰਗਰ ਆ, 20 ਰੁਪਏ ਦਾ ਲੰਗਰ ਬਾਬਾ ਨਾਨਕ ਜੀ ਨੇ ਚਲਾਇਆ ਤਾਂ ਇਹ ਤਾਂ ਕਦੇ ਘਾਟ ਨਹੀਂ ਕੋਈ ਲੰਗਰ ਤੇ ਆਈ ਜੀ ਸਾਡੇ।
ਠੀਕ।
ਇੱਕ ਦੇਖਿਆ ਜਾ ਰਿਹਾ ਜਿਵੇਂ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਹਦੇ ਸੰਬੰਧ ਵਿੱਚ?
ਇਹ ਤਾਂ ਜੀ ਜਿਸ ਤਰ੍ਹਾਂ ਸਾਡੇ SGPC ਦੇ ਮੈਂਬਰ ਹੈ, ਉਹਨਾਂ ਨੂੰ ਪਹਿਲੇ ਸਰਕਾਰ ਤੱਕ ਪਹੁੰਚ ਕਰਨੀ ਚਾਹੀਦੀ ਹੈ ਤਾਂ ਕਿ ਸਾਡਾ ਗੁਰੂ ਸਾਹਿਬ ਦਾ ਵਿਆਹ ਪੁਰਬ ਜੋ ਹੈ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਵੇ, ਕਿਉਂਕਿ ਅਗਰ SGPC ਤੋਂ ਇੱਕ ਲੈਟਰ ਦਿੱਤਾ ਜਾਵੇ ਮੁੱਖ ਮੰਤਰੀ ਸਾਹਿਬ ਨੂੰ ਤਾਂ ਜ਼ਰੂਰ ਉਹ ਉਸ ਗੱਲ ਨੂੰ ਸੁਣਦੇ ਆ। ਉਹ 2 ਦਿਨ ਵਾਸਤੇ ਜਿਹੜਾ ਟੋਲ ਪਲਾਜ਼ਾ ਵੀ ਬੰਦ ਕੀਤਾ ਜਾਂਦਾ।
ਠੀਕ।
ਹਰ ਹਮੇਸ਼ਾ ਇੱਦਾਂ ਹੁੰਦਾ ਜੀ। ਤੇ ਸਰਕਾਰ ਨੂੰ ਵੀ ਸਾਡੀ ਅਪੀਲ ਹੈ ਜੀ, ਨਾਲ SGPC ਨੂੰ ਵੀ ਅਸੀਂ ਅਪੀਲ ਕਰਦੇ ਹਾਂ ਜੀ ਕਿ ਤਾਂ ਕਿ ਇੱਥੇ ਬੜੇ ਧੂਮਧਾਮ ਦੇ ਨਾਲ SGPC ਦਾ ਵੀ ਸਹਿਯੋਗ ਚਾਹੀਦਾ, ਕਿਉਂ ਸੰਗਤਾਂ ਦਾ ਪਿੰਡਾਂ ਦੇ ਲੰਗਰ ਤਾਂ ਬਹੁਤ ਆਉਂਦੇ ਜੀ ਇੱਥੇ, ਲੇਕਿਨ SGPC ਦਾ ਐਡਾ ਕੋਈ ਸਹਿਯੋਗ ਨਹੀਂ ਹੁੰਦਾ ਸਾਨੂੰ ਇੱਥੇ, ਕਿ ਇੱਕ ਤਾਂ ਸੰਗਤ ਨੂੰ ਬਾਥਰੂਮਾਂ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ। ਸਭ ਤੋਂ ਬੜੀ SGPC ਇਸ ਕੰਮ ਨੂੰ ਪਹਿਲੇ ਦਰਜੇ 'ਤੇ ਅਗਰ ਕੀਤਾ ਜਾਵੇ, ਸੰਗਤ ਨੂੰ ਲੰਗਰ ਤਾਂ ਬਹੁਤ ਹੈ ਜੀ, ਪਰ ਸੰਗਤ ਨੂੰ ਬਾਥਰੂਮਾਂ ਦੀ ਬਹੁਤ ਦਿੱਕਤ ਆਉਂਦੀ ਹੈ ਜੀ। ਇੱਕ ਦੂਸਰਾ ਹਿਮਾਚਲ ਸਰਕਾਰ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਇੱਥੇ ਪਾਰਕਿੰਗ ਦੀ ਬਹੁਤ ਸੰਗਤ ਨੂੰ ਮੁਸ਼ਕਲ ਆ ਰਹੀ ਹੈ ਜੀ। ਕਿਤੇ ਥੋੜ੍ਹੀ ਜਗ੍ਹਾ ਲੈ ਕੇ ਸਿਰਫ ਵਿਆਹ ਪੁਰਬ ਦੇ ਮੌਕੇ ਅਤੇ ਹੋਲੇ ਮਹੱਲੇ ਦੇ ਉੱਤੇ ਕਿਤੇ ਪਾਰਕਿੰਗ ਦਾ ਬੰਦੋਬਸਤ ਕੀਤਾ ਜਾਵੇ ਤਾਂ ਸਭ ਤੋਂ ਇੱਕ ਹਿਮਾਚਲ ਸਰਕਾਰ ਦੀ ਵੀ ਬੱਲੇ ਬੱਲੇ ਹੋਊਗੀ ਜੀ, ਔਰ ਗੁਰੂ ਸਾਹਿਬ ਦੇ ਵਿਆਹ ਪੁਰਬ ਦੀ ਵੀ ਸੰਗਤਾਂ ਨੂੰ ਬੜੇ ਖੁਸ਼ੀ ਧੂਮਧਾਮ ਦੇ ਨਾਲ ਮਨਾਇਆ ਜਾ ਸਕਦਾ।
ਪ੍ਰਸ਼ਾਸਨ ਦੇ ਕੀ ਪ੍ਰਬੰਧ ਹੈ ਜੀ? ਪ੍ਰਬੰਧ ਕਿੱਦਾਂ ਦੇ ਹਿਮਾਚਲ ਪ੍ਰਸ਼ਾਸਨ?
ਹਿਮਾਚਲ ਪ੍ਰਸ਼ਾਸਨ।
ਹਿਮਾਚਲ ਪ੍ਰਸ਼ਾਸਨ ਦਾ ਜੀ ਪ੍ਰਬੰਧ ਆਪਣੇ ਵੱਲ ਤਾਂ ਠੀਕ ਕਰਦੇ ਆ ਜੀ, ਉਹ ਫੋਰਸ ਲਗਾਉਂਦੇ ਆ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਆਮਦਨ ਤਾਂ ਕਿਸੇ ਪਾਸੇ ਤਾਂ ਹੁੰਦੀ ਨਹੀਂ ਹੈ। ਹਿਮਾਚਲ ਸਰਕਾਰ ਨੂੰ ਆਮਦਨ ਤਾਂ ਜੇ ਉਹ ਹੈ ਸਾਰੀ SGPC ਲੈ ਕੇ ਜਾਂਦੀ ਹੈ ਜੀ ਇੱਥੇ ਦੀ, ਲੇਕਿਨ ਖਰਚਾ ਕੁਛ ਨਹੀਂ ਹੁੰਦਾ। ਹਿਮਾਚਲ ਸਰਕਾਰ ਦਾ ਤਾਂ ਇੰਨਾ ਬੜਾ ਸਹਿਯੋਗ ਹੈ ਜੀ ਕਿ ਜਿਹੜਾ ਇੱਥੇ ਪ੍ਰਸ਼ਾਸਨ ਆਪਣਾ ਪੂਰਾ ਸਹਿਯੋਗ ਦਿੰਦਾ ਜੀ ਇੱਥੇ। SGPC ਨੂੰ ਅਸੀਂ ਤਾਂ ਜੀ ਬਹੁਤ ਕਈ ਸਾਲਾਂ ਤੋਂ ਬੇਨਤੀ ਕਰਦੇ ਆ ਰਹੇ ਜੀ, ਮੈਨੇਜਰ ਸਾਹਿਬ ਨੂੰ ਵੀ ਮਿਲਦੇ ਆ ਜਾ ਕੇ, ਤੇ ਸਿੰਘ ਸਾਹਿਬ ਨੂੰ ਵੀ ਕਈ ਵਾਰ ਪਹਿਲਾਂ ਮਿਲੇ ਅਸੀਂ ਕਿ ਇੱਥੇ ਦੇ ਵੱਧ ਤੋਂ ਵੱਧ ਇੱਥੇ ਸਹਿਯੋਗ ਕੀਤਾ ਜਾਵੇ ਤਾਂ ਕਿ ਸੰਗਤਾਂ ਨੂੰ ਕੋਈ ਅਸੁਵਿਧਾ ਨਾ ਹੋਵੇ। ਸੰਗਤਾਂ ਦੇ ਵਾਸਤੇ ਰਹਿਣ ਦਾ ਵੀ ਚੰਗਾ ਬੰਦੋਬਸਤ ਹੋਣਾ ਚਾਹੀਦਾ। ਜਿਸ ਤਰ੍ਹਾਂ ਦੀਵਾਨ ਹਾਲ ਹੈ, ਦੀਵਾਨ ਹਾਲ ਦੇ ਉੱਪਰ SGPC ਰਹਿਣ ਵਾਸਤੇ ਕਮਰੇ ਤਿਆਰ ਕਰ ਸਕਦੇ ਜੀ। ਸੰਗਤਾਂ ਨੂੰ ਰਾਤ ਅਗਰ ਬਰਸਾਤ ਹੋ ਜਾਂਦੀ ਹੈ ਤਾਂ ਸੰਗਤ ਨੂੰ ਬਹੁਤ ਦਿੱਕਤ ਆਉਂਦੀ ਇਸ ਚੀਜ਼ ਦੀ। ਅਸੀਂ SGPC ਨੂੰ ਤਾਂ ਇਹ ਬੇਨਤੀ ਕਰ ਸਕਦੇ ਹਾਂ ਕਿ ਇੱਥੇ ਕਮਰੇ ਬਣਾਏ ਜਾਣ ਤਾਂ ਕਿ ਸੰਗਤ ਨੂੰ ਕੋਈ ਇੱਥੇ ਵਿਆਹ ਪੁਰਬ ਦੇ ਉੱਤੇ ਤੰਗੀ ਨਾ ਹੋਵੇ।
ਧੰਨਵਾਦ।